ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਡੈਰੀਆਂ ਦਾ, ਉਹ ਵੀ ਕਾਫੀ ਅਸੀਂ ਕੋਸ਼ਿਸ਼ ਕੀਤੀ ਹੈ। ਜਿਹੜੀਆਂ ਉਹਨਾਂ ਨੂੰ ਸੱਦਿਆ ਸੀ, ਉਹ ਕਹਿੰਦੇ ਬਾਬਾ ਜੀ ਸਾਡੇ ਕੋਲ ਅਜੇ ਪ੍ਰਬੰਧ ਨਹੀਂ, ਕਿ ਦੋ ਮਹੀਨੇ ਤੁਹਾਡਾ ਗੋਹਾ ਵੀ ਅਸੀਂ ਚੱਕਾਂਗੇ, ਤੁਹਾਡਾ ਮਲ ਮੂਤਰ ਵੀ ਚੱਕਾਂਗੇ। ਟਰਾਲੀਆਂ ਲਾਈਆਂ ਹੋਈਆਂ ਤੇ ਨਾਲ ਵੈਕਮ ਪੰਪ ਲਾਇਆ ਹੋਇਆ। ਤੇ ਜਿਹੜੀਆਂ ਤਾਜਪੁਰ ਡੇਅਰੀਆਂ, ਉਹਨਾਂ ਦਾ ਅਹ, ਪ੍ਰਬੰਧ ਜਿਹੜਾ ਸੀਗਾ, ਉਹਨਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਨੇ ਕਿਹਾ ਕਿ ਅਸੀਂ ਜਿਹੜਾ ਹੈਗਾ ਗੋਹੇ ਦਾ ਪ੍ਰਬੰਧ ਕਰਾਂਗੇ, ਕਿ ਦੋ ਇੱਥੇ ਬਾਇਓਗੈਸ ਪਲਾਂਟ ਲੱਗਣੇ ਸੀ, ਇੱਕ ਤਾਜਪੁਰ ਤੇ ਇੱਕ ਬੱਲੋਵਾਲ ਸ਼ਾਇਦ ਇੱਧਰ ਜਿੱਥੇ ਡੈਰੀਆਂ ਹੈਗੀਆਂ ਹੈਬੋਵਾਲ। ਉੱਥੇ ਉਹਨਾਂ ਨੂੰ ਚਾਰ ਸਾਲ ਹੋ ਗਏ। ਜਿਹੜੀ ਹੈਬੋਵਾਲ ਸੀਗੀ, ਉੱਥੇ ਸਿਰਫ ਐਮਓਜੀ ਸਾਈਨ ਕਰਨਾ ਸੀ, ਉਹ ਉਹ ਕਿਸੇ ਨੇ ਕੋਈ ਉਹਨੂੰ ਕਰਵਾਇਆ ਨਹੀਂ। ਇੱਥੇ ਜਿਹੜਾ ਕੋਈ ਮਾੜਾ ਜਿਹਾ ਰੌਲਾ ਸੀਗਾ ਕੋਈ ਨਕਸ਼ੇ ਦਾ ਅੱਗੇ ਪਿੱਛੇ ਦਾ, ਉਹ ਵੀ ਕਿਸੇ ਨੇ ਧਿਆਨ ਨਹੀਂ ਦਿੱਤਾ। ਹੁਣ ਉਹ ਸਾਰੇ ਦੋਨੋਂ ਕੰਮ ਜਿਹੜੇ ਹੈਗੇ ਆ, ਉਹ ਹੋ ਗਏ ਆ। ਇੱਥੇ ਟਰੀਟਮੈਂਟ ਪਲਾਂਟ ਜਿਹੜਾ ਹੈਗਾ ਉਹ ਚਾਲੂ ਹੋ ਗਿਆ, ਤੇ ਉਹ ਕਹਿੰਦੇ ਸੀ ਇੱਕ ਸਾਲ ਦੇ ਵਿੱਚ ਅਸੀਂ ਅਹ ਜਿਹੜੇ ਗੋਹੇ ਤੋਂ ਉਹ ਬਾਇਓਗੈਸ ਬਣਨੀ ਸ਼ੁਰੂ ਹੋ ਜੂਗੀ।